ਸਰ, ਇਸ ਵੇਲੇ ਤੁਸੀਂ ਹੁਸ਼ਿਆਰਪੁਰ ਦੇ Head Post Office 'ਚੋਂ ਆਧਾਰ ਕਾਰਡ ਜਿੱਥੇ ਬਣਦਾ ਹੈਗਾ, ਫੈਸਿਲਿਟੀ ਵਗੈਰਾ ਦੀ ਹੈ ਨਹੀਂ ਕੋਈ ਨਜ਼ਰ ਆਉਂਦੀ ਇੱਥੇ?
ਹਾਂਜੀ। ਕੋਈ ਫੈਸਿਲਿਟੀ ਨਹੀਂ ਗੀ, ਬਾਹਰ ਬੈਠੇ ਸਾਰੇ ਗਰਮੀ 'ਚ, ਮੱਛਰ ਬੇਅੰਤ, ਆਲੇ ਦੁਆਲੇ ਵ੍ਰਿਕਸ਼ ਆ ਤੇ ਕੋਈ ਪੱਖਾ ਨਹੀਂ ਗਾ। ਆ ਚੇਅਰ ਵੀ ਟੁੱਟੀ ਇੱਕ ਤਿੰਨ ਗੰਦੀਆਂ ਮੰਦੀਆਂ, ਕੋਈ ਸਫਾਈ ਦਾ ਨਹੀਂ ਤੇ ਲੋਕਾਂ ਨੂੰ ਬੜੀ ਪਰੇਸ਼ਾਨੀ ਆ। ਤੁਹਾਡੇ ਸਾਹਮਣੇ ਮੱਛਰ ਲੜ ਰਿਹਾ, ਮਲੇਰੀਆ ਹਲੇ ਜ਼ੋਰ ਆ। ਛੋਟੇ ਛੋਟੇ ਬੱਚੇ ਆਏ ਆ ਕਾਰਡ ਬਣਾਉਣ। ਇਸ ਪਾਸੇ ਇਹਨਾਂ ਨੂੰ ਪੋਸਟ ਆਫਿਸ ਵਾਲਿਆਂ ਨੂੰ ਧਿਆਨ ਦੇਣਾ ਚਾਹੀਦਾ ਵੀ ਲੋਕਾਂ ਦੇ ਬੈਠਣ ਲਈ ਕੋਈ ਸ਼ੈੱਡ ਬਣਾਉਣ, ਕੋਈ ਪੱਖੇ ਲਾਉਣ। ਉੱਤੋਂ ਕੀੜੀਆਂ ਡਿੱਗਦੀਆਂ ਪਈਆਂ ਬ੍ਰਿਕਸ਼ਾਂ ਤੋਂ, ਲੋਕ ਬੜੇ ਪਰੇਸ਼ਾਨ ਆ, ਲੇਕਿਨ ਕੋਈ ਬੋਲ ਨਹੀਂ ਰਿਹਾ। ਇਹ ਬਹੁਤ ਜ਼ਰੂਰੀ ਆ। ਇਸ ਸਾਈਡ ਤੇ ਬਰਾਂਡਾ ਆ, ਉੱਥੇ ਪੱਖਾ ਲੱਗ ਜਾਵੇ, ਉੱਥੇ ਬੈਂਚ ਲੱਗ ਜਾਣ, ਕਮ ਸੇ ਕਮ ਲੋਕ ਗਰਮੀ ਦੀ ਰਾਹਤ ਤੋਂ ਬਚ ਜਾਣ। ਔਰ ਧੁੱਪ ਦੇਖ ਲਓ ਤੁਸੀਂ ਕਿੱਦਾਂ ਪੈ ਰਹੀ, ਕਿੱਦਾਂ ਲੋਕ ਖੜੇ। ਇਸ ਬਾਰੇ ਮੈਂ ਇਹੀ ਕਹਿਣਾ ਚਾਹੁੰਦਾ ਵੀ ਜਿਹੜੇ ਪੋਸਟ ਆਫਿਸ ਵਾਲੇ ਇਹਨਾਂ ਨੂੰ ਜ਼ਰੂਰੀ ਤਕੀਦ ਆ ਵੀ ਇੱਥੇ ਫਟਾਫਟ ਇੰਤਜ਼ਾਮ ਕਰਨ, ਕਿਉਂਕਿ ਮਲੇਰੀਆ ਦਾ ਬਹੁਤ ਜ਼ੋਰ ਆ, ਲੋਕ ਮਲੇਰੀਆ ਨਾਲ ਬਿਮਾਰ ਬਹੁਤ ਹੋ ਰਹੇ ਆ ਤੇ ਬੱਚਿਆਂ ਦੇ ਮੱਛਰ ਲੜ ਰਹੇ ਆ, ਦੇਖੋ ਤੁਸੀਂ ਕੀ ਹਾਲ ਆ। ਇਸ ਲਈ ਅਪੀਲ ਇਹੀ ਆ ਵੀ ਇਹਨੂੰ ਛੇਤੀ ਤੋਂ ਛੇਤੀ ਲੋਕਾਂ ਦੇ ਬੈਠਣ ਲਈ ਵਧੀਆ ਇੰਤਜ਼ਾਮ ਕੀਤਾ ਜਾਵੇ।
ਜੀ।
ਮਨਜੀਤ ਕੁਮਾਰ।
ਕਿੱਥੋਂ ਆਏ ਹੋ?
ਮੇਰਾ BPO Bassi Pathana district Hoshiarpur ਆ।
ਹਾਂ, ਕੋਈ ਹੈ ਕੋਈ ਫੈਸਿਲਿਟੀ ਹੈ ਕੋਈ?
ਸਰ, ਫੈਸਿਲਿਟੀਆਂ ਹੈ ਬਟ ਘੱਟ ਆ, ਪਰ ਇੰਨੀਆਂ ਜ਼ਿਆਦਾ ਚਾਹੀਦੀਆਂ ਫੈਸਿਲਿਟੀਆਂ, ਪੱਖੇ, ਜ਼ਿਆਦਾ ਗਰਮੀਆਂ ਨੂੰ ਪੱਖੇ ਦੀ ਲੋੜ ਆ ਜੀ ਇੱਥੇ।
ਹਾਂ, ਨਾ ਪੱਖਾ, ਮੱਛਰ ਹੈ।
ਮੱਛਰ ਆ, ਮੱਛਰ ਆ ਜੀ ਬਸ।
ਕੋਈ ਸਾਫ ਸਫਾਈ?
ਸਾਫ ਸਫਾਈ ਤਾਂ ਸਰ ਚਲੋ ਥੋੜੀ ਮੋਟੀ ਹੈ, ਇੰਨੀ ਤਾਂ ਨਹੀਂ, ਪਹਿਲਾਂ ਨਾਲੋਂ ਤਾਂ ਠੀਕ ਹੈ ਜੀ। ਹਾਂਜੀ।
ਸਰ, ਕੀ ਨਾਂ ਆਪਣਾ ਜੀ?
ਮੇਰਾ ਨਾਮ ਆਕਾਸ਼ ਹੈ।
ਕੀ ਡਿਊਟੀ ਕੀ ਹੈਗੀ ਇੱਥੇ?
ਮੈਂ as a officiating senior postmaster ਕੰਮ ਕਰ ਰਿਹਾ ਜੀ।
ਜਿਹੜਾ ਆਧਾਰ ਕਾਰਡ ਵਾਲਾ ਏਰੀਆ ਉਹ ਤੁਹਾਡੇ ਕੋਲ ਹੀ ਹੈ?
ਹਾਂਜੀ ਸਰ।
ਉੱਥੇ ਕੋਈ ਫੈਸਿਲਿਟੀ ਨਾਮ ਦੀ ਕੋਈ ਚੀਜ਼ ਨਹੀਂ ਹੈਗੀ।
ਸਰ, ਕਿਸ ਤਰ੍ਹਾਂ ਦੀ ਫੈਸਿਲਿਟੀ ਤੁਸੀਂ ਚਾਹੁੰਦੇ ਜੀ?
ਜਿਵੇਂ ਕਿ ਬੈਠਣ ਵਾਸਤੇ ਜਿਹੜੀ ਵਿਵਸਥਾ ਹੈਗੀ, ਕੁਰਸੀਆਂ ਦਾ ਬੁਰਾ ਹਾਲ ਆ, ਸਾਫ ਸਫਾਈ ਦਾ ਬੁਰਾ ਹਾਲ ਆ।
ਠੀਕ ਹੈ ਜੀ।
ਧੁੱਪ ਛਾਂ ਪੈਂਦੀ ਹੈਗੀ ਆ।
ਅੱਛਾ ਜੀ।
ਕੋਈ ਸ਼ੈੱਡ ਨਹੀਂ ਬਣਿਆ, ਕੋਈ ਪੱਖਾ ਨਹੀਂ ਲੱਗਿਆ, ਇਹੋ ਜਿਹਾ ਇੰਤਜ਼ਾਮ ਹੋਣਾ ਚਾਹੀਦਾ।
ਨਹੀਂ ਸਰ, ਇਸ ਤਰ੍ਹਾਂ ਹੈ ਕਿ ਜਿਹੜੀ ਸ਼ੈੱਡ ਵਾਸਤੇ ਆਪਾਂ ਪ੍ਰਪੋਜ਼ਲ ਉੱਪਰ ਡਿਵੀਜ਼ਨ ਆਫਿਸ ਭੇਜਿਓ ਜੀ, SSP office ਸਾਹਿਬ ਨੂੰ, ਤੇ ਉਹ ਮੇਰੇ ਖਿਆਲ 'ਚ ਥੋੜੇ ਦਿਨਾਂ 'ਚ ਉਹਦੀ ਸਾਨੂੰ ਪਰਮਿਸ਼ਨ ਆ ਜਾਏਗੀ ਤੇ ਉੱਥੇ ਸ਼ੈੱਡ ਪੈ ਜਾਏਗੀ।
ਉੱਪਰ ਬ੍ਰਿਕਸ਼ ਹੈਗਾ ਜਿੱਥੇ ਲੋਕੀ ਬਹਿੰਦੇ ਆ, ਮੱਛਰ ਬਹੁਤ ਜ਼ਿਆਦਾ ਹੈ, ਮਲੇਰੀਏ ਦੀ ਉੱਪਰੋਂ ਮਾਰ ਹੈਗੀ ਆ।
ਅੱਛਾ ਜੀ।
ਹੋਣਾ ਨਹੀਂ ਚਾਹੀਦਾ ਇੰਤਜ਼ਾਮ?
ਸਰ, ਕੋਈ ਗੱਲ ਨਹੀਂ, ਤੁਸੀਂ ਆਪਣੀ ਜਿਹੜੀ ਆਪਣੇ ਜੋ ਵੀ ਸੁਝਾਅ ਹੈਗੇ ਆ ਤੁਸੀਂ ਦੇ ਦਿਓ ਸਾਨੂੰ, ਆਪਾਂ ਅੱਗੇ ਆਪਣੀ ਜਿਹੜੀ ਹਾਇਰ ਅਥਾਰਟੀ ਨੂੰ ਭੇਜ ਕੇ ਨਾ ਆਪਾਂ ਉਹਦਾ ਵਿਵਸਥਾ ਕਰਾ ਦਿੰਦੇ ਹਾਂ ਜੀ।
ਹਰ ਚੀਜ਼ ਜਿਹੜੀ ਹੈਗੀ ਸੁਝਾਅ ਨਾਲ ਹੀ ਪਤਾ ਲੱਗਦੀ ਹੈ। ਤੁਹਾਡੀਆਂ ਡਿਊਟੀਆਂ ਨਹੀਂ, ਤਨਖਾਹ ਤੁਹਾਨੂੰ ਮਿਲਦੀ ਹੈ, ਤੁਹਾਡੀ ਜ਼ਿੰਮੇਵਾਰੀ ਕੋਈ ਨਹੀਂ।
ਕੋਈ ਗੱਲ ਨਹੀਂ, ਜੋ ਪੁਖਤਾ ਪ੍ਰਬੰਧ ਅਸੀਂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਸਰ।